ਅਮਰਸਰ ਦੇ ਆਤੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਆਈਐਸਆਈ ਦੇ ਨਾਲ ਸੰਬੰਧਿਤ ਦੋ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ ਤੁਹਾਨੂੰ ਦੱਸ ਦਿਆ ਕਿ ਇੱਕ ਨੌਜਵਾਨ ਹੈ ਇੰਡੀਅਨ ਆਰਮੀ ਦੇ ਵਿੱਚ ਨੌਕਰੀ ਕਰਦਾ ਆ ਤਾਂ ਦੂਸਰਾ ਜਿਹੜਾ ਆ ਉਸ ਨੂੰ ਉਸਦੇ ਸਾਥੀ ਨੂੰ ਜਿਹੜਾ ਆ ਪੁਲਿਸ ਵਾਲੋ ਗ੍ਰਿਫਤਾਰ ਕਰ ਲਿੱਤਾ ਗਿਆ ਤੁਹਾਨੂੰ ਦੱਸ ਦਿਆ ਕਿ ਇਹ ਖੂਫੀਆ ਜਾਣਕਾਰੀ ਪਾਕਿਸਤਾਨ ਭੇਜ ਦੇ ਸੰਨੇ ਇੱਕ ਪੈਨ ਡਰਾਈਵ ਦੇ ਜਰੀਏ ਆਈਐਸਆਈ ਨੂੰ ਜਿਹੜੀ ਆ ਸਾਰੀ ਗਤੀਵਿਧੀਆਂ ਜਿਹੜੀਆਂ ਨੇ ਫੌਜ ਦੀਆਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਸਨ ਤਾਂ ਇਸ ਸਬੰਧ ਦੇ ਵਿੱਚ ਇਹਨਾਂ ਦੋਨਾਂ ਮੁਜ਼ਰੀਮਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਹੈ। ਆਡੀਓ ਸੀਐਮ ਸਾਹਿਬ ਸਿਧਾਰਥ ਭਾਨ ਸਿੰਘ ਮਾਨ ਆਡੀਓ ਡੀਜੀਪੀ ਸਾਹਿਬ ਜੀਵਨ ਰਵਿੰਦੀ ਆਡੀਓ ਡੀਜੀ ਬਾਰਡਰਿੰਗ ਸਤਜਾ ਸੁਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ੇ। ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਅਜਿਹੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ ਜਿਹੜੀ ਵਿਸ਼ ਵਿਰੋਧੀ ਹੈ ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ ਚਾਹੇ ਕਿਤੇ ਵੀ ਸਰਕਾਰੀ ਨੌਕਰੀ ਚ ਹੋਵੇ ਕੁਝ ਵੀ ਹੋਵੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲਈ ਤਹਿਤ ਸਾਡੀ ਸਪੈਸ਼ਲ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰਿੰਤ ਗੁਪੀ ਨਾਮ ਦਾ ਫੌਜੀ ਹੈ ਸਿਪਾਹੀ ਹੈ ਜਿਹੜਾ ਫੌਜ ਚ ਇੰਡੀਅਨ ਆਰਮੀ ਚ ਉਹ ਸਪਾਇਨਿੰਗ ਐਕਟੀਵਿਟੀ ਸਪਾਇਨਿੰਗ ਪਾਕਿਸਤਾਨ ਦੀ ISI ਦੇ ਨਾਲ ਰੜਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚੜ ਤੇ ਜਿਹੜੇ ਉਹਦੇ ਤੇ ਇਨਜਾਮ ਲੱਗੇ ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਨ ਆ ਦਾ ਵਿਅਕਤੀ ਹੈ ਇਹ ਦੋਵੇਂ ਸੇਮ ਪਿੰਡ ਦੇ ਨੇ ਧਾਰੀਵਾਲ ਪਿੰਡ ਹੈਗਾ ਠਾਣਾ ਲੋਹਗੋ ਇਹ ਜਿਹੜਾ ਸਾਹਿਲ ਹੈਗਾ ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਸ ਸਪੀਸ਼ੀਅਸ ट्रांजੈਕਸ਼ਨ ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗੀਚ ਕੀਤੀ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁੱਪੀ ਗੁੱਪੀ ਹੈ ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ 'ਤੇ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਉਨਾਜ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡਾਟਾ ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ ਅਸੀਂ ਜਿਹੜੀਆਂ ਸਾਡੀਆਂ ਏਜੰਸੀਸ ਨੇ ਸੈਕਿਉਰਿਟੀ ਏਜੰਸੀ ਇੰਟੈਲੀਜੈਂਸ ਏਜੰਸੀ ਸਾਰਿਆਂ ਨੂੰ ਅਸੀਂ ਇਨਫੋਰਮ ਕੀਤਾ ਤੇ ਅਸੀਂ ਸਾਰਿਆਂ ਨੇ ਰਣਨੀਤਿਕ ਤੌਰ ਤੇ ਕੁਝ ਕੰਮ ਕੀਤਾ ਤੇ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 359 ਆਫੀਸ਼ਲ ਸੀਕਰੇਟ ਐਕਟ ਅਤੇ 3 বিএনএস থানা ਲੋਕੋ ਕੋ ਵਿਕੇ ਰਜਿਸਟਰ ਕੀਤਾ ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਹੈਂਡਲਰ ਸੀਗਾ ਰਾਣਾ 자ਵੇਦ ਨਾਮ ਦਾ ਆਈਐਸਆਈ অপারেਟਿਵ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਇਕਤ੍ਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਉਹਦੇ ਬਾਰੇ ਅਸੀਂ ਜਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਇਹ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਤੇ ਜਿਹੜੀ ਗੱਲ ਸੀ ਜੀ ਇਹ ਜਿਹੜਾ ਸਹਾਇਤੀ ਫੌਜ ਦਾ ਜਵਾਨ ਸੀ ਜਿਹੜਾ ਗੁਰਪ੍ਰੀਤ ਖੇਲਿਆਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀ ਸਰ ਕਿਹੋ ਜੀ ਜਾਣਕਾਰੀ ਜਿਹੜੀ ਸੀ ਇਹ ਸਾਹਿਬਸੀਦ ਜਿਹੜੀ ਆ ਉਹ ਫਾਰਵਰਡ ਕਰਿਆ ਸੀ ਦੇਖੋ ਸਾਹਿਬਸੀਦ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਹਿਬਸੀਦ ਦੇ ਥ्रू ਇਹ ਆਪਣੀ ਬੈਂਕ ਅਕਾਊਂਟ ਦੀਆਂ ਟਰਾਂਜੈਕਸ਼ਨ ਜਿਹੜੀ ਆਈਐਸਆਈ ਵੱਲੋਂ ਨੂੰ ਪੇਮੈਂਟ ਹੋ ਰਹੀ ਸੀਗੀ ਇਹ ਉਹ ਕਰਵਾ ਰਿਆ ਸੀਗਾ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ ਉਹਨਾਂ ਦੀ ਵੀ ਅਸੀਂ ਬਹੁਤੀ ਢੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟਰਾਂਜੈਕਸ਼ਨਸ ਕਦੋ ਕਦੋ ਆਇਆ ਤੇ ਇਨਕੀਓ ਆਫ ਵਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋ ਕਦੋ ਪੇਮੈਂਟ ਹੋਈ ਤੇ ਉਹਦੇ ਬਦਲੇ ਨੇ ਕੀ ਕੀ ਇਨਫੋਰਮੇਸ਼ਨ ਮਿਲਦੀ ਸਰ ਕਦੋ ਕਦੋ ਸੋਰੀ ਕਦੋ ਕਦੋ ਕਰ ਰਹੇ ਸੀ ਜਿਵੇਂ ਜਸੂਸੀ ਪਾਕਿਸਤਾਨ ਦੇ ਲਈ ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜੈਕਸ਼ਨ ਹੈ ਜਿਹਦੀ ਇੰਟੈਰੋਗੇਸ਼ਨ ਦੇ ਦੌਰਾਨ ਚੱਲੀ ਹੈ ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹ ਦੀ ਸਸਪੀਸ਼ੀਅਸ ਟ੍ਰਾਂਜੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਇਹ ਸਾਨੂੰ ਇਹਦੀ ਪੁੱਛਗਿੱਛ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਂਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਦੀ ਲੋਕੇਸ਼ਨ ਤੇ ਉਹ ਪਿੰਡ ਰੇਕ ਰੱਖ ਰਿਆ ਸੀਗਾ ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀਆਂ ਸਿਸਟਰ ਏਜੰਸੀਆਂ ਨੇ ਇੰਟੈਲੀਜੈਂਸ ਏਜੰਸੀਜ਼ ਨਾਲ ਟਾਰਗਟ ਮਿਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ ਸਾਰੀ ਜਿਹੜੀ ਹੈਗੀ ਹੈ ਤਫਸੀਲ ਚ ਸਹੀ ਖੁਲਾਸਾ ਕਰਾਂਗੇ